ਸ੍ਰੀ ਅਕਾਲ ਤਖ਼ਤ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਦੇ ਸੁਪੁੱਤਰ ਸਣੇ ਦੋ ਜਿਹੜੇ ਹੋਰ ਸਾਥੀ ਸੀ, ਉਹਨਾਂ ਦੀ ਮੌਤ ਹੋਈ ਹੈ।
ਉਹ ਉਹੀ ਜਾਣਦੇ ਨੇ ਕਿਵੇਂ ਉਹਨਾਂ ਨੇ ਇਸ ਭਾਣੇ ਨੂੰ ਮੰਨਿਆ। ਗੁਰੂ ਸਾਹਿਬ ਇਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਿਸ਼ ਕਰਨ।
ਬਹੁਤ ਹੀ ਮੰਦਭਾਗਾ ਇਹ ਭਾਣਾ ਵਰਤਿਆ।
ਦੋ ਦਿਨ ਪਹਿਲਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਦੇ ਸੁਪੁੱਤਰ ਸਣੇ ਦੋ ਜਿਹੜੇ ਹੋਰ ਸਾਥੀ ਸੀ, ਉਹਨਾਂ ਦੀ ਮੌਤ ਹੋਈ ਹੈ ਔਰ ਐਕਸੀਡੈਂਟ ਦੇ ਵਿੱਚ ਜਿਹੜਾ ਇਹ ਹਾਦਸਾ ਹੋਇਆ ਤੇ ਇਸ ਹਾਦਸੇ ਹਾਦਸੇ ਦੇ ਵਿੱਚ ਤਿੰਨ ਸਿੰਘਾਂ ਦੀ ਮੌਤ ਹੋ ਚੁੱਕੀ ਹੈ। ਸੋ ਇਸ ਵੇਲੇ ਉਸ ਦੇਹਾਂ ਨੂੰ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਇਸ ਵੇਲੇ ਪੂਰੀ ਸਿੱਖ ਕੌਮ ਦੀ ਜਿਹੜੀ ਮਹਾਨ ਸ਼ਖਸੀਅਤ ਹੈ, ਉਹ ਇੱਥੇ ਪਹੁੰਚੀ ਹੋਈ ਹੈ। ਸੋ ਪਿੰਡ ਵਰਪਾਲ ਜੱਦੀ ਪਿੰਡ ਵਿਖੇ ਭਾਈ ਹਰਚਰਨਪ੍ਰੀਤ ਸਿੰਘ ਹੋਣਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸੋ ਸਾਰੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਜੀ ਨੂੰ ਫਤਿਹ ਬੁਲਾ ਕੇ ਉਹਨਾਂ ਨੂੰ ਹੌਸਲਾ ਦੇ ਰਹੇ ਆ। ਸੋ ਭਾਈ ਹਰਚਰਨਪ੍ਰੀਤ ਸਿੰਘ ਦੇ ਪਤਨੀ, ਛੋਟਾ ਮਾਸੂਮ ਬੱਚਾ ਜੋ ਉਹਨਾਂ ਦੇ ਬਾਅਦ ਹੁਣ ਇਕੱਲੇ ਰਹਿ ਗਏ ਨੇ। ਹਰ ਕੋਈ ਹੌਸਲਾ ਦੇ ਰਿਹਾ ਸਿਰ ਤੇ ਹੱਥ ਰੱਖ ਕੇ, ਇਹ ਗੁਰੂ ਸਾਹਿਬ ਦਾ ਭਾਣਾ ਮੰਨਣ ਦਾ ਜਿਹੜਾ ਗੱਲ ਆਖ ਰਿਹਾ। ਸੋ ਇਸ ਵੇਲੇ ਜੋ ਐਸਜੀਪੀਸੀ ਦੇ ਮੈਂਬਰ ਭਗਵੰਤ ਸਿੰਘ ਸਿਆਲਕਾ, ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ। ਇਹ ਸਭ ਜਿਸ ਤਰ੍ਹਾਂ ਦਾ ਨਾਲ ਇਹ ਭਾਣਾ ਵਾਪਰਿਆ, ਬੇਹੱਦ ਦੁਖਦ ਹੈ ਔਰ ਅਸਹਿ ਹੈ, ਜਿਸ ਨੂੰ ਅਸੀਂ ਕੀ ਮੰਨ ਹੀ ਨਹੀਂ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਣਾ ਤੇ ਇੰਨਾ ਬਿਖਮਿਆ ਜੀ, ਕਿਹਾ ਨਹੀਂ ਜਾ ਸਕਦਾ, ਪਰ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਗਿਆਨੀ ਮਲਕੀਤ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੇ ਇਸ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਇਹ ਮੈਂ ਸਮਝਦਾ ਵੀ ਗੁਰਮਤਿ ਦੀ ਜਿਹੜੀ ਆ ਉਹਨਾਂ ਮਿਸਾਲ ਕਾਇਮ ਕੀਤੀ ਆ। ਆਪ ਆਪਣੇ ਹੱਥੀਂ ਸਾਰੇ ਕਾਰਜ ਕੀਤੇ ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਕੀਤੇ ਆ, ਕੋਈ ਵਰਲਾਪ ਨਹੀਂ ਕੀਤਾ। ਉਹ ਜਿਹੜਾ ਉਹ ਉਹ ਉਹੀ ਜਾਣਦੇ ਨੇ ਕਿਵੇਂ ਉਹਨਾਂ ਨੇ ਇਸ ਭਾਣੇ ਨੂੰ ਮੰਨਿਆ। ਗੁਰੂ ਸਾਹਿਬ ਇਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਿਸ਼ ਕਰਨ, ਇਹੋ ਹੀ ਅਰਦਾਸ ਬੇਨਤੀ ਜੋੜ ਲਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਅੱਜ ਸਾਡੇ ਮਾਣਯੋਗ ਸਤਿਕਾਰਯੋਗ ਸਿੰਘ ਸਾਹਿਬ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ, ਜਿਨ੍ਹਾਂ ਦੇ ਭੁਜੰਗੀ ਹਰਚਰਨ ਚਰਨ ਚਰਨਪ੍ਰੀਤ ਸਿੰਘ, ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਹੁਰਾ ਸਾਹਿਬ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਟਾਟਾ ਨਗਰ ਵਾਲੇ, ਜੋ ਸਾਡੇ ਗੁਆਂਢ ਨਗਰ ਮੱਤੇਵਾਲ ਦੇ ਵਸਨੀਕ ਸਨ, ਅਤੇ ਨਾਲ ਸਾਡਾ ਦਲ ਪੰਥ ਦਾ ਭੁਜੰਗੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਪਿੰਡ ਚਾਟੀਵਿੰਡ ਲੇਹਲ ਤੋਂ, ਜਿਹੜਾ ਪੰਥ ਦਾ ਮਹਾਨ ਪ੍ਰਚਾਰਕ ਸੀ, ਚੰਗਾ ਸੋਹਣਾ ਕਵੀਸ਼ਰ ਸੀ, ਬੁਲੰਦ ਆਵਾਜ਼ ਸੀ ਅਤੇ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਛੋਟੇ ਛੋਟੇ ਬੱਚੇ ਛੱਡ ਕੇ ਤਿੰਨੇ ਹੀ ਆਪਣਾ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਹਨ। ਪ੍ਰਮਾਤਮਾ ਦਾ ਭਾਣਾ ਹੈ। ਸਤਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਇਹ ਗੁਰਮਤਿ ਦੇ ਨਾਲ ਜੁੜੇ ਹੋਏ ਪਰਿਵਾਰ ਹਨ, ਗੁਰੂ ਸਾਹਿਬ ਇਹਨਾਂ ਨੂੰ ਸਿੱਖੀ ਸਿਦਕ ਭਰੋਸਾ ਤੇ ਭਾਣਾ ਮੰਨਣ ਦਾ ਬਲ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖਦਾਈ ਪਲ ਨੇ ਇਸ ਵੇਲੇ, ਕਿਉਂਕਿ ਭਾਈ ਮਲਕੀਤ ਸਿੰਘ ਜੀ ਮੁੱਖ ਗ੍ਰੰਥੀ ਸ਼੍ਰੀ ਅਕਾਲ ਤਖ਼ਤ ਸਾਹਿਬ, ਉਹਨਾਂ ਦੇ ਸੁਪੁੱਤਰ ਹਰਚਰਨਪ੍ਰੀਤ ਸਿੰਘ ਤੇ ਉਹਨਾਂ ਦੇ ਦਮਾਦ ਦੋਨੋਂ ਹੀ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਮੁਤਾਬਕ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ, ਪਰਸੋਂ ਪਰਲੋਕ ਸਿਧਾਰ ਗਏ ਸਨ। ਕਾਫੀ ਸਮਾਂ ਲੱਗਿਆ ਫਿਰ, ਕਿਉਂਕਿ ਫਤਿਹਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਇੱਥੇ ਪਹੁੰਚ ਗਏ ਤਾਂ ਹੁਣ ਇੱਥੇ ਸੰਸਕਾਰ ਹੋਇਆ, ਅੰਤਿਮ ਰਸਮਾਂ ਹੋਈਆਂ ਨੇ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਸੀਂ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਵਿਛੜੀ ਹੋਈਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਸਾਰਿਆਂ ਨੂੰ ਪਾਲਾ ਭਲਾ ਬਖਸ਼ਣ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਐਸਾ ਹੁਕਮ ਹੈ ਜਿਸ ਨੂੰ ਮਨੁੱਖ ਸਾਰੀ ਜ਼ਿੰਦਗੀ ਲਾ ਕੇ ਸਮਝਣ ਦੀ ਕੋਸ਼ਿਸ਼ ਕਰੇ ਤੇ ਨਹੀਂ ਸਮਝ ਪਾਉਂਦਾ। ਇਹ ਹੁਕਮ ਦੀ ਖੇਡ ਹੈ, ਕਿਆ ਜਾਣਾ ਕਿ ਵੇ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਇਹ ਜੀਵਨ ਦੀ ਖੇਡ ਮਾਲਕ ਦੀ ਆਪਣੀ ਹੈ। ਉਹਦਾ ਹੁਕਮ ਕਦੋਂ ਆਉਣਾ ਹੈ, ਕਿੱਥੇ ਆਉਣਾ ਹੈ, ਕਿਵੇਂ ਆਉਣਾ, ਅਸੀਂ ਨਹੀਂ ਜਾਣਦੇ। ਜੋ ਭਾਣਾ ਭਾਈ ਮਲਕੀਤ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਵਿੱਚ ਵਾਪਰਿਆ ਹੈ, ਉਹਨਾਂ ਦੇ ਕੁੜਮ, ਉਹਨਾਂ ਦੇ ਸੁਪੁੱਤਰ ਜੀ, ਇੱਕ ਨੌਜਵਾਨ ਹੋਰ ਚੜ੍ਹਾਈ ਕਰ ਗਏ, ਤਿੰਨ ਸੱਜਣ ਇੱਕੋ ਥਾਂ ਤੇ। ਇਹ ਸਮਾਜ ਦੇ ਲਈ ਸਮਝਣਾ ਜਾਣਨਾ ਬਹੁਤ ਔਖਾ ਹੈ। ਸਾਡੀ ਅਰਦਾਸ ਹੈ, ਪਾਤਸ਼ਾਹ ਪਰਿਵਾਰ ਦੇ ਸਾਰੇ ਜੀਆਂ ਦੇ ਸਿਰ ਤੇ ਮਿਹਰ ਦਾ ਹੱਥ ਰੱਖੋ, ਆਪਣਾ ਹੁਕਮ ਆਪਣਾ ਭਾਣਾ ਮੰਨਣ ਦੀ ਸਾਨੂੰ ਸੁਮੱਤ ਬਖਸ਼ੋ। ਅਸੀਂ ਸਦਾ ਤੁਹਾਡੇ ਹੁਕਮ ਵਿੱਚ ਤੁਰ ਸਕੀਏ, ਜਿਉ ਸਕੀਏ। ਸਾਰੀ ਸੰਗਤ ਨੂੰ ਧਰਵਾਸ ਬਖਸ਼ਣਾ, ਪਰਿਵਾਰ ਨੂੰ ਧਰਵਾਸ ਬਖਸ਼ਣਾ, ਪਰਿਵਾਰ ਦੇ ਕੱਲੇ ਕੱਲੇ ਜੀਅ ਦੇ ਸਿਰ ਉੱਤੇ ਮਿਹਰ ਦਾ ਹੱਥ ਰੱਖਣਾ। ਇਸ ਅਰਦਾਸ ਨਾਲ ਸਾਰੇ ਸੰਸਾਰ ਦੇ ਗੁਰਸਿੱਖਾਂ ਨੂੰ ਬੇਨਤੀ ਹੈ ਕਿ ਭਾਈ ਭਾਣੇ ਦੀ ਖੇਡ ਨੂੰ, ਹੁਕਮੀ ਦੇ ਹੁਕਮ ਦੀ ਰਜ਼ਾ ਨੂੰ ਸਿਰ ਨੀਵਾਂ ਕਰਕੇ ਮੰਨਣਾ ਸਾਡਾ ਧਰਮ ਹੈ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਕਹੀ ਨਹੀਂ ਜਾ ਸਕਦੀ। ਬਹੁਤ ਹੀ ਮੰਦਭਾਗਾ ਇਹ ਭਾਣਾ ਵਰਤਿਆ। ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਉਹਨਾਂ ਤੇ ਔਰ ਉਹਨਾਂ ਦੇ ਕੁੜਮਾਂ ਦੇ ਪਰਿਵਾਰ ਤੇ ਜੋ ਅਸਹਿ ਤੇ ਅਕਹਿ ਕਸ਼ਟ ਹੈ ਉਹ ਆਇਆ ਹੈ। ਪਰ ਸਿੱਖ ਨੇ ਹਮੇਸ਼ਾ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ। ਭਾਈ ਮਲਕੀਤ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ, ਕੁੜਮਾਂ ਦਾ ਪਰਿਵਾਰ ਪਰਮੇਸ਼ਰ ਦੇ ਭਾਣੇ ਦੇ ਵਿੱਚ, ਉਹਦੇ ਸ਼ੁਕਰਾਨੇ ਵਿੱਚ ਹੀ ਨੇ, ਕਿਉਂਕਿ ਖਸਮੇ ਸੋਈ ਭਾਵਦਾ, ਖਸਮੇ ਦਾ ਭਾਣਾ ਜਿਸ ਭਾਵੈ। ਪਰ ਇਹ ਕਾਕਾ ਚਰਨਪ੍ਰੀਤ ਸਿੰਘ, ਸਰਦਾਰ ਜਸਵੀਰ ਸਿੰਘ ਜੀ ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਸੀ, ਕਰਦੇ ਸਨ, ਪ੍ਰਚਾਰ ਕਰਨ ਵਾਸਤੇ ਜਾ ਰਹੇ ਸੀ। ਪਰ ਜੋ ਅਨੁਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ, ਰਸਤੇ ਦੇ ਵਿੱਚ ਦੁਖਦਾਇਕ ਘਟਨਾ ਵਾਪਰੀ। ਗੱਡੀ ਦੇ ਟਾਇਰ ਫਟਣ ਕਰਕੇ, ਗੱਡੀ ਦੀਆਂ ਪਲਟੀਆਂ ਵੱਜਣ ਕਰਕੇ ਤਿੰਨ ਸਵਾਰੀਆਂ ਸੀ, ਤਿੰਨੇ ਹੀ ਥਾਂ ਦੇ ਉੱਤੇ ਸਮਾਪਤ ਹੋ ਗਈਆਂ। ਇਹ ਦੁੱਖ ਬਹੁਤ ਅਸਹਿ ਹੈ, ਪਰ ਸੰਗਤ ਨੇ ਅਰਦਾਸ ਕੀਤੀ ਹੈ, ਸਤਿਗੁਰੂ ਦੋਵਾਂ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਸ ਇਸ ਦੁੱਖ ਦੀ ਘੜੀ ਵਿੱਚ ਹਰ ਕੋਈ ਸ਼ਾਮਲ ਹੋਇਆ ਔਰ ਪਰਿਵਾਰ ਨੂੰ ਜਿਹੜਾ ਉਹ ਹੌਸਲਾ ਦਿੱਤਾ ਔਰ ਗੁਰੂ ਸਾਹਿਬ ਦਾ ਨਾਮ ਬਾਣੀ ਜਪਦਿਆਂ ਇਹ ਅੰਤਿਮ ਰਸਮਾਂ ਕੀਤੀਆਂ ਨੇ ਔਰ ਸਾਰੇ ਜੋ ਨੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਆ। ਪਿੰਡ ਵਰਪਾਲ, ਜੱਦੀ ਪਿੰਡ ਗਿਆਨੀ ਮਲਕੀਤ ਸਿੰਘ ਹੋਰਾਂ ਦਾ, ਜਿੱਥੇ ਕਿ ਭਾਈ ਸਾਹਿਬ ਹਰਚਰਨਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਹਾਂ, ਅਨੇਕ ਜਿਹੜੀ ਰੂਹ ਹੈ ਉਹ ਇੱਥੇ ਪਹੁੰਚੀ ਹੈ ਔਰ ਸਭ ਦੇ ਵੱਲੋਂ ਅਰਦਾਸ ਕੀਤੀ ਗਈ ਹੈ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।